ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਸਰ, ਅੱਜ ਕਿਹੜੀ ਗੱਲ ਤੋਂ ਪੁਤਲਾ ਫੂਕਿਆ ਗਿਆ ਜੀ?
ਅੱਜ ਜਿਹੜਾ ਇਹ ਪਾਕਿਸਤਾਨ ਦੇ ਆਤੰਕਵਾਦ ਦਾ ਪੁਤਲਾ ਸਾੜਿਆ ਗਿਆ ਹੈ, ਕਿਉਂਕਿ ਕੱਲ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਪੂਰੇ ਦੇਸ਼ ਭਰ ਦੇ ਵਿੱਚੋਂ ਉੱਥੇ ਸੈਰਗਾਹ ਤੇ ਗਏ ਸੀਗੇ, ਉਹਨਾਂ ਨੂੰ ਜਾਤ ਪੁੱਛ ਕੇ, ਉਹਨਾਂ ਦੀ ਜਾਤ ਜਾਣ ਕੇ ਕਰੀਬ ਤੀਹ ਲੋਕਾਂ ਦੀ ਉੱਥੇ ਹੱਤਿਆ ਕਰ ਦਿੱਤੀ ਗਈ ਹੈ। ਅੱਜ ਉਸ ਦਾ ਵਿਰੋਧ ਕਰਦੇ ਹੋਏ ਅਸੀਂ ਪਾਕਿਸਤਾਨ ਦੇ ਆਤੰਕਵਾਦ ਦਾ ਪੁਤਲਾ ਸਾੜਿਆ ਹੈ ਔਰ ਨਾਲ ਇਸ ਪੁਤਲੇ ਦੇ ਨਾਲ ਨਾਲ ਹੀ ਅਸੀਂ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਤੂੰ ਤਿਆਰ ਹੋ ਜਾ। ਇਸ ਤੋਂ ਪਹਿਲਾਂ ਵੀ ਤੈਨੂੰ ਦੱਸ ਚੁੱਕੇ ਆ, ਉੱਨੀ ਸੌ ਪੈਂਹਠ 'ਚ ਵੀ ਤੈਨੂੰ ਦੱਸਿਆ, ਉੱਨੀ ਸੌ ਇਕਹੱਤਰ 'ਚ ਵੀ ਦੱਸਿਆ, ਕਾਰਗਿਲ 'ਚ ਵੀ ਦੱਸਿਆ, ਫਿਰ ਅਸੀਂ ਤੇਰੇ ਤੇ ਏਅਰ ਸਟ੍ਰਾਈਕ ਵੀ ਕੀਤੀ ਹੈ। ਹੁਣ ਲੱਗਦਾ ਤੇਰਾ ਜਿਹੜਾ ਫਣ ਹੈ ਦੁਬਾਰਾ ਕੁਚਲਣ ਦੀ ਲੋੜ ਹੈ ਔਰ ਮੋਦੀ ਸਾਹਿਬ ਔਰ ਅਮਿਤ ਸ਼ਾਹ ਜੀ ਦੀ ਜੋੜੀ ਨਿਰੰਤਰ ਬੈਠ ਕੇ ਵਿਚਾਰ ਕਰ ਰਹੇ ਆ। ਉਹ ਸਮਾਂ ਦੂਰ ਨਹੀਂ, ਆਪਾਂ ਕੁਝ ਹੀ ਸਮੇਂ ਬਾਅਦ ਸੁਣਾਂਗੇ ਕਿ ਪਾਕਿਸਤਾਨ ਨੂੰ ਨੇਸਤਨਾਬੂਦ ਇੰਡੀਆ ਨੇ ਕਰ ਦਿੱਤਾ ਹੈ।
ਸਰ, ਕੀ ਨਾਮ, ਸ਼ੁਭ ਨਾਮ ਆਪਣਾ ਜੀ?
ਮੈਂ ਅਸ਼ਵਨੀ ਗਰੋਵਰ, ਸਾਬਕਾ ਪ੍ਰਧਾਨ ਨਗਰ ਕੌਂਸਲ ਫਿਰੋਜ਼ਪੁਰ ਔਰ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਿਰੋਜ਼ਪੁਰ।
ਗੇਟ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ, ਕਿਹੜੀ ਗੱਲ ਨੂੰ ਲੈ ਕੇ ਫੂਕਿਆ ਜਾ ਰਿਹਾ?
ਅੱਜ ਦਾ ਇਹ ਜਿਹੜਾ ਪ੍ਰਦਰਸ਼ਨ, ਜਿਸ ਤਰ੍ਹਾਂ ਪੂਰਾ ਦੇਸ਼, ਪੂਰੀ ਦੁਨੀਆ ਜਾਣਦੀ ਹੈ, ਜੋ ਪਾਕਿਸਤਾਨ ਵੱਲੋਂ ਇੱਕ ਕੋਝੀ ਹਰਕਤ ਕੀਤੀ, ਆਪਣੇ ਆਤੰਕਵਾਦੀ ਭੇਜ ਕੇ ਪਹਿਲਗਾਮ ਦੇ ਵਿੱਚ ਸਾਡੇ ਹਿੰਦੂ ਭਰਾਵਾਂ ਦੀ ਨਿਰੰਤਰ ਹੱਤਿਆ ਕਰਵਾਈ ਹੈ, ਇਹ ਬੜੀ ਇੱਕ ਨਿਖੇਧੀ ਹੈ ਔਰ ਇੱਕ ਦੁਖਦ ਹੈ। ਇਸ ਨਾਲ ਪੂਰਾ ਦੇਸ਼ ਹੀ ਪੂਰਾ ਆਹਤ ਹੈ ਇਸ ਜੋ ਹੱਤਿਆਕਾਂਡ ਕੱਲ੍ਹ ਕੀਤਾ ਹੈ। ਪਰ ਸਾਨੂੰ ਆਪਣੇ ਦੇਸ਼ ਦੇ ਨੇਤਰਤਵ ਤੇ ਪੂਰਾ ਵਿਸ਼ਵਾਸ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸਰਕਾਰ ਤੇ, ਕਿਉਂਕਿ ਅੱਗੇ ਵੀ ਪਾਕਿਸਤਾਨ ਨੂੰ ਸਬਕ ਸਿਖਾਇਆ। ਇਸ ਹਰਕਤਾਂ ਤੋਂ, ਕੋਝੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਘਰ ਉੱਤੇ ਜਾ ਕੇ ਇਹ ਸਟ੍ਰਾਈਕ ਔਰ ਸਰਜੀਕਲ ਸਟ੍ਰਾਈਕ ਅੱਗੇ ਕੀਤੀ ਸੀ, ਸ਼ਾਇਦ ਉਹ ਵੇਲਾ ਫੇਰ ਆ ਗਿਆ ਇਹਨਾਂ ਨੂੰ ਸਬਕ ਸਿਖਾਉਣ ਦਾ।
ਅਸੀਂ ਫਿਰੋਜ਼ਪੁਰ ਦੇ ਵਿੱਚ ਸਾਰੇ ਇਕੱਠੇ ਹੋ ਕੇ, ਸਾਡੇ ਦੱਸਿਆ ਗਰੋਵਰ ਸਾਹਿਬ ਨੇ, ਜਨਰਲ ਸੈਕਟਰੀ ਸਾਹਿਬ ਨੇ, ਵੀ ਜਿਹੜਾ ਪਾਕਿਸਤਾਨ, ਅਸੀਂ ਇਹਨੂੰ ਪੂਰੀ ਚੇਤਾਵਨੀ ਦਿੰਦੇ ਹਾਂ ਵੀ ਹਰਕਤਾਂ ਤੋਂ ਬਾਜ਼ ਆ ਜਾ। ਜਿਹੜਾ ਕੱਲ ਇਹਨਾਂ ਨੇ ਐਡਾ ਘਟੀਆ ਕਰਮ ਕੀਤਾ ਹੈ ਕਿ ਪੁੱਛ ਪੁੱਛ ਕੇ ਬੰਦਿਆਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਇਹ ਜਿਹੜਾ ਪਾਕਿਸਤਾਨ ਨੂੰ ਇੱਟ ਦਾ ਜਵਾਬ ਜਿਹੜਾ ਉਹ ਅਸੀਂ ਪੱਥਰ ਦਿਆਂਗੇ। ਅਸੀਂ ਬਿਲਕੁਲ ਇੰਡੀਆ ਦਾ ਇਹਨੂੰ ਪਤਾ ਪਾਕਿਸਤਾਨ ਵੀ ਤੈਨੂੰ ਅੱਗੇ ਵੀ ਬੜੇ ਸਬਕ ਸਿਖਾਏ ਨੇ, ਪਰ ਹੁਣ ਵੀ ਤੈਨੂੰ ਇਹ ਸਬਕ ਸਿਖਾਵਾਂਗੇ ਜਿਹੜਾ ਤੂੰ ਯਾਦ ਰੱਖੇਗਾ। ਜਿਹੜਾ ਕੱਲ ਦਾ ਜਿਹੜਾ ਘਟਨਾਕ੍ਰਮ ਹੋਇਆ, ਇਹਦੀ ਅਸੀਂ ਨਿਖੇਧੀ ਦੇ ਵਿੱਚ ਕਰਕੇ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਅਸੀਂ ਅੱਤਵਾਦ ਦਾ ਪੁਤਲਾ ਸਾੜਿਆ। ਤੇ ਇਹਦੇ ਵਿੱਚ ਜਦੋਂ ਵੀ ਵੱਧ ਤੋਂ ਵੱਧ ਅਸੀਂ ਕਹਿੰਦੇ ਆ ਵੀ ਤੁਹਾਨੂੰ ਜਦੋਂ ਵੀ ਤੁਹਾਨੂੰ ਇੱਟ ਦਾ ਜਵਾਬ ਪੱਥਰ ਦਿਆਂਗੇ, ਜੇ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਇੰਨੀਆਂ ਗੱਲਾਂ ਕਹਿੰਦਾ ਕਿ ਮੈਂ ਜੱਜ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।